ਕੇਜਰੀਵਾਲ ਔਰ ਮਾਨ ਦਾ ਪੰਜਾਬ ਦੇ ਵਿੱਚ ਦੂਜੀ ਸਿਆਸੀ ਪਾਰਟੀਆਂ ਨਾਲ ਉਹ ਵਧੀਆ ਨਹੀਂ ਰਿਹਾ। ਜੋ ਇਹ ਕਹਿੰਦੇ ਕਿ ਅਸੀਂ ਨਿਆਂ ਦਿੰਦੇ, ਤਾਂ ਨਿਆਂ ਦੇਣ ਔਰ ਸਹੀ ਤਰੀਕੇ ਦੇ ਨਾਲ ਜਾਂਚ ਕਰਨ। ਥੋੜ੍ਹੀ ਜਿਹੀ ਕਿਸੇ ਦੀ ਕੰਪਲੇਂਟ ਦੇ ਉੱਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਨੇ ਆਪ ਤੋਂ, ਉਹਨਾਂ ਨੂੰ ਮਿੰਟ ਦੇ ਵਿੱਚ ਉੱਤੇ ਕਾਰਵਾਈ ਕਰ ਦਿੰਦੇ ਨੇ। ਕਿ ਸਾਲ ਦੇ ਬਾਅਦ ਐਗਜ਼ੈਕਟਲੀ ਉਸੇ ਦਿਨ ਤੇ, ਪਿਛਲੇ ਸਾਲ ਇਹਨਾਂ ਦੇ ਫਾਦਰ ਸਾਹਿਬ ਗੁਜ਼ਰੇ ਸੀ, ਹੁਣ ਇਹਨਾਂ ਦੇ ਮਦਰ ਗੁਜ਼ਰ ਗਏ। ਜੋ ਇਹਨਾਂ ਦੇ ਪਰਿਵਾਰ 'ਚ ਦੁੱਖ ਦੀ ਘੜੀ ਆਈ ਹੈ, ਉਹਦੇ ਵਿੱਚ ਮੈਂ ਹਿੱਸਾ ਪਾਉਣ ਆਈ ਹਾਂ ਔਰ ਇਹਨਾਂ ਨਾਲ ਅਫਸੋਸ ਕਰਨ। ਕਈ ਇਲੈਕਸ਼ਨਾਂ ਦੇ ਵਿੱਚ ਸਾਥ ਦਿੱਤਾ, ਕੰਮ ਕੀਤਾ। ਆਲਵੇਜ਼ ਸਿਆਸਤ ਦੇ ਵਿੱਚ ਆ ਕੇ ਤਿਆਰੀ ਹੋਈ ਰਹਿੰਦੀ ਹੈ।
ਪਟਿਆਲਾ ਤੋਂ ਸੰਸਦ ਮੈਂਬਰ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਲੱਗੇ ਦੋਸ਼ਾਂ ਤੇ ਕੀਤੀ ਗਈ ਕਾਰਵਾਈ ਦੀ ਮੰਗ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਟਿਆਲਾ ਤੋਂ ਸੰਸਦ ਮੈਂਬਰ ਪਰਨੀਤ ਕੌਰ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਲੱਗੇ ਹੋਏ ਦੋਸ਼ਾਂ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਦੇ ਖਿਲਾਫ ਕੋਈ ਵੀ ਬੋਲਦਾ ਹੈ ਤਾਂ ਉਸ ਦੇ ਖਿਲਾਫ ਤੁਰੰਤ ਹੀ ਕਾਨੂੰਨਨ ਕਾਰਵਾਈ ਕਰ ਦਿੱਤੀ ਜਾਂਦੀ ਹੈ। ਪਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਆਪੱਤੀਜਨਕ ਵੀਡੀਓ ਤੇ Akali dal ਦੇ ਨੇਤਾ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ, ਜਿੱਥੇ ਕਿ ਉਹਨਾਂ ਦੇ ਵੱਲੋਂ ਗਵਰਨਰ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ, ਪਰ ਗਵਰਨਰ ਦੇ ਵੱਲੋਂ ਵੀ ਕਿਸੇ ਤਰੀਕੇ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਇਸ ਤੇ ਸਵਾਲ ਚੱਕਦੇ ਹੋਏ ਪਟਿਆਲਾ ਦੀ ਸੰਸਦ ਪਰਨੀਤ ਕੌਰ ਦੇ ਵੱਲੋਂ ਹੋਰ ਵੀ ਕਈ ਅਹਿਮ ਗੱਲਾਂ ਕਹੀਆਂ ਗਈਆਂ।
ਜੋ ਨਗਰ ਕੌਂਸਲ ਦੇ ਪ੍ਰਧਾਨ ਸੀ, ਬਹੁਤ ਦੁੱਖ ਵਾਲੀ ਗੱਲ ਹੈ ਕਿ ਸਾਲ ਦੇ ਬਾਅਦ ਐਗਜ਼ੈਕਟਲੀ ਉਸੇ ਦਿਨ ਤੇ, ਪਿਛਲੇ ਸਾਲ ਇਹਨਾਂ ਦੇ ਫਾਦਰ ਸਾਹਿਬ ਗੁਜ਼ਰੇ ਸੀ, ਹੁਣ ਇਹਨਾਂ ਦੇ ਮਦਰ ਗੁਜ਼ਰ ਗਏ, ਤਾਂ ਇਹਨਾਂ ਦੇ ਜਿਹੜਾ ਘਾਟਾ ਪਿਆ, ਜੋ ਇਹਨਾਂ ਦੇ ਪਰਿਵਾਰ 'ਚ ਦੁੱਖ ਦੀ ਘੜੀ ਆਈ ਹੈ, ਉਹਦੇ ਵਿੱਚ ਮੈਂ ਹਿੱਸਾ ਪਾਉਣ ਆਈ ਹਾਂ ਔਰ ਇਹਨਾਂ ਨਾਲ ਅਫਸੋਸ ਕਰਨ। ਇਹਨਾਂ ਲਈ ਮੇਰੇ ਲਈ ਬਹੁਤ ਕੰਮ ਕੀਤਾ ਹੋਇਆ, ਕਈ ਇਲੈਕਸ਼ਨਾਂ ਦੇ ਵਿੱਚ ਸਾਥ ਦਿੱਤਾ, ਕੰਮ ਕੀਤਾ, ਅਤੇ ਮੈਨੂੰ ਬਹੁਤ ਦੁੱਖ ਹੋਇਆ ਕਿ ਇਹਨਾਂ ਦੇ ਮਦਰ ਐਕਸਪਾਇਰ ਹੋ ਗਏ।
ਲੋਕ ਸਭਾ ਚੋਣਾਂ ਨੇੜੇ ਨੇ ਤੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਮੈਂ ਤਾਂ ਹਰ ਵਕਤ ਕਹਿੰਦੀ ਹਾਂ, ਜੋ ਵੀ ਕੋਈ ਸਿਆਸੀ ਬੰਦਾ ਹੁੰਦਾ ਉਹ ਹਰ ਵਕਤ ਐਕਟਿਵ ਹੀ ਰਹਿੰਦਾ ਔਰ ਇਲੈਕਸ਼ਨਾਂ ਲਈ ਤਾਂ ਆਲਵੇਜ਼ ਸਿਆਸਤ ਦੇ ਵਿੱਚ ਆ ਕੇ ਤਿਆਰੀ ਹੋਈ ਰਹਿੰਦੀ ਹੈ। ਹਾਂਜੀ।
ਜਿਸ ਤਰ੍ਹਾਂ ਕਿ ਕੇਜਰੀਵਾਲ ਨੇ ਹੁਣ ਇਲਜ਼ਾਮ ਲਗਾਏ ਨੇ ਬੀਜੇਪੀ ਤੇ ਵੀ ਸਾਡੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, 21 ਵਿਧਾਇਕਾਂ ਦੇ ਨਾਲ ਸੰਪਰਕ ਆ ਵੀ ਇਸ ਕਾਰਨ ਮੇਰੇ ਨਾਲ ਧੱਕਾਸ਼ਾਹੀ ਹੋ ਰਹੀ ਹੈ। ਕੇਜਰੀਵਾਲ ਦਾ ਇਲਜ਼ਾਮ ਲੱਗਿਆ ਹੁਣ ਬੀਜੇਪੀ ਤੇ।
ਦੇਖੋ, ਕਿਸੇ ਨੂੰ ਤੁਸੀਂ ਰੋਕ ਤਾਂ ਸਕਦੇ ਨਹੀਂ ਬੋਲਣ ਤੋਂ। ਇਹ ਬੀਜੇਪੀ ਆਪੇ ਹੀ ਇਹਨਾਂ ਨੂੰ ਜਵਾਬ ਦਊਗੀ ਪਰ ਮੇਰੇ ਖਿਆਲ 'ਚ ਇਹਨਾਂ ਦਾ ਜਿਹੜਾ ਰਵੱਈਆ ਰਿਹਾ ਹੈ ਕੇਜਰੀਵਾਲ ਔਰ ਮਾਨ ਦਾ ਪੰਜਾਬ ਦੇ ਵਿੱਚ ਦੂਜੀ ਸਿਆਸੀ ਪਾਰਟੀਆਂ ਨਾਲ, ਉਹ ਵਧੀਆ ਨਹੀਂ ਰਿਹਾ ਤੇ ਇਹਨਾਂ ਨੂੰ ਇਹੋ ਜਿਹੇ ਸਵਾਲ ਨਹੀਂ ਪੁੱਛਣੇ ਚਾਹੀਦੇ ਜਦ ਆਪ ਹੀ ਨਹੀਂ ਇਹ ਵਧੀਆ ਰਵੱਈਆ ਕਰਦੇ।
ਲਾਸਟ ਜੀ, ਆਪ ਪਾਰਟੀ ਦੇ ਮੰਤਰੀ ਅਸ਼ਲੀਲ ਵੀਡੀਓ ਦਾ ਮੁੱਦਾ ਜਿਹੜਾ ਹੈਗਾ ਮਜੀਠੀਆ ਨੇ ਵੀ ਉਠਾ ਲਿਆ ਤੇ ਅੱਜ ਜਾਖੜ ਸਾਹਿਬ ਨੇ ਵੀ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਗਵਰਨਰ ਸਾਹਿਬ ਨੂੰ ਆਪ ਦੇ ਕੇ ਆਏ ਨੇ ਮੈਮੋਰੈਂਡਮ ਮਜੀਠੀਆ ਔਰ Akali dal ਵਾਲੇ। ਦੇਖੋ, ਬਹੁਤ ਜਲਦੀ ਇਹ ਬਿਨਾਂ ਫੈਕਟਸ ਤੋਂ ਥੋੜ੍ਹੀ ਜਿਹੀ ਕਿਸੇ ਦੀ ਕੰਪਲੇਂਟ ਦੇ ਉੱਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਨੇ ਆਪ ਤੋਂ, ਉਹਨਾਂ ਨੂੰ ਮਿੰਟ ਦੇ ਵਿੱਚ ਉੱਤੇ ਕਾਰਵਾਈ ਕਰ ਦਿੰਦੇ ਨੇ। ਜਦ ਇਹਨਾਂ ਦੀ ਆਪਣੀ ਵਾਰੀ ਆਉਂਦੀ ਹੈ ਤਾਂ ਇਹ ਕਾਰਵਾਈ ਨੂੰ ਰੋਕਦੇ ਨੇ। ਇਹ ਗਲਤ ਗੱਲ ਹੈ, ਦੋਗਲੀ ਨੀਤੀ ਨਹੀਂ ਚੱਲਣੀ ਚਾਹੀਦੀ। ਜੋ ਇਹ ਕਹਿੰਦੇ ਕਿ ਅਸੀਂ ਨਿਆਂ ਦਿੰਦੇ ਤਾਂ ਨਿਆਂ ਦੇਣ ਔਰ ਸਹੀ ਤਰੀਕੇ ਦੇ ਨਾਲ ਜਾਂਚ ਕਰਨ।
ਕੀ ਲੱਗਦਾ, ਮਿਲ ਸਕੂਗਾ ਨਿਆਂ ਸਰਕਾਰ ਇਹਨਾਂ ਦੀ?
ਹਾਲੇ ਤੱਕ ਤਾਂ ਨਹੀਂ ਲੱਗਦਾ। ਹਾਂਜੀ।
ਜਿਹੜਾ ਛੱਲਾ ਗੀਤ ਗਾਇਆ ਕੱਲ੍ਹ, ਕਿੰਨੀ ਇਸ ਦੇ ਵਿੱਚ
ਮੈਂ ਸੁਣਿਆ ਨਹੀਂ, ਪਰ ਕਲਾਕਾਰ ਮਾਹਰ ਨੇ।